ਪੰਜਾਬ ਵਿੱਚ ਦਿਨੋ-ਦਿਨ ਥ੍ਰੈਟ ਕਾਲਾਂ, ਫਿਰੌਤੀਆਂ, ਗੋਲੀਬਾਰੀ ਅਤੇ ਕਤਲ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਖਬਰ ਜ਼ਿਲ੍ਹਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਆ ਰਹੀ ਹੈ, ਜਿੱਥੇ ਕਿ ਕੱਲ ਰਾਤ ਇੱਕ ਬਿਊਟੀ ਸਲੂਨ ਨੂੰ ਦੋ ਵਿਅਕਤੀਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਇਸ ਦੀ ਮਾਲਕਣ ਵਿਪਨ ਕੁਮਾਰੀ ਨੂੰ ਲੱਤ ਵਿੱਚ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਕਸ਼ਿਸ਼ ਲੇਡੀ ਸਲੂਨ ਨਾਂ ਦੇ ਇਸ ਸਲੂਨ ਉੱਪਰ ਦੇਰ ਰਾਤ ਹਮਲਾ ਕੀਤਾ ਗਿਆ। ਜ਼ਖਮੀ ਜੋ ਕਿ ਜੇਰੇ ਇਲਾਜ ਹੈ, ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹੈ, ਉਸਦੇ ਪਤੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਦੋ ਵਿਅਕਤੀ ਸਨ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਨੇ ਆ ਕੇ 4 ਤੋਂ 5 ਫਾਇਰ ਉਹਨਾਂ ਦੇ ਸ਼ਟਰ ਦੇ ਉੱਪਰ ਕੀਤੇ, ਜੋ ਸ਼ਟਰ ਨੂੰ ਕ੍ਰਾਸ ਕਰਕੇ ਉਸ ਦੀ ਪਤਨੀ ਦੀ ਲੱਤ ਵਿੱਚ ਲੱਗੇ। ਇਸ ਸਮੇਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ, ਉਹਨਾਂ ਨੂੰ ਬਹੁਤ ਹੀ ਸੀਰੀਅਸ ਲਿਆ ਜਾ ਰਿਹਾ ਤੇ ਬਹੁਤ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪਿਛਲੇ ਦਿਨੀ ਵੀ ਇੱਕ ਸੁਨਿਆਰੇ ਉੱਪਰ ਕੁਝ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਸੀ ਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ। ਉਹ ਦੋਸ਼ੀ ਵੀ ਗ੍ਰਿਫਤਾਰ ਕਰ ਲਏ ਗਏ ਨੇ। ਆਓ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ ਤੇ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦਾ ਇਸ ਮਸਲੇ ਉੱਪਰ ਕੀ ਕਹਿਣਾ ਹੈ।
ਭੈਣ ਜੀ, ਕੀ ਗੱਲ ਹੋਈ?
ਗੱਲ ਹੈ ਵੀ ਫਾਇਰ ਚੱਲੇ ਬਾਹਰੋਂ, ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ।
ਕਾਹਦੀ ਦੁਕਾਨ ਤੁਹਾਡੀ?
ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈਗੀ ਮੇਰੀ।
ਨਹੀਂ, ਜਿਹੜੀ ਦੁਕਾਨ ਜਿੱਥੇ ਫਾਇਰਿੰਗ ਹੋਈ?
ਉਹ ਕਸ਼ਿਸ਼ ਬਿਊਟੀ ਸਲੂਨ ਹੈਗਾ ਉਹਨਾਂ ਦਾ।
ਅੱਛਾ।
ਉਹ ਆਪ ਚਲਾਉਂਦੇ ਨੇ।
ਸਲੂਨ 'ਚ ਬੈਠੇ ਸੀ?
ਹਾਂ, ਸਲੂਨ ਦੇ ਵਿੱਚ ਬੈਠੇ ਸੀ, ਸਮਾਨ ਸਾਂਭਦੇ ਪਏ ਸੀ।
ਸਰ, ਕਿੰਨੇ ਕਿੰਨੇ ਫਾਇਰ ਹੋਏ ਉੱਥੇ?
ਅਪਰੋਕਸੀਮੇਸ਼ਨ 4 ਤੋਂ 5 ਫਾਇਰ ਹੋਏ ਨੇ ਉਹਨਾਂ 'ਤੇ।
ਤੁਸੀਂ ਵੀ ਜਵਾਬ ਫਾਇਰ ਕੀਤੀ ਉਹਨਾਂ ਨੇ?
ਹਾਂ, ਮੇਰੇ ਰਿਲੇਟਿਵ ਹੈਗੇ ਨੇ, ਉਹਨਾਂ ਨੇ ਜਵਾਬੀ ਫਾਇਰ ਤਿੰਨ ਚਾਰ ਕੀਤੇ ਨੇ ਉਹਨਾਂ 'ਤੇ, ਪਰ ਉਹ ਨਿਕਲ ਗਏ ਹੁਣ ਚਿਰ ਨੂੰ।
ਤੇ ਕਿੰਨੇ ਬੰਦੇ ਆਏ ਸੀ ਸ਼ਾਇਦ?
ਅਪਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਡਰ ਸੀ ਅਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ 'ਤੇ, ਮੂੰਹ ਬੰਨੇ ਹੋਏ ਸੀ।
ਤੁਹਾਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਅੱਗੇ ਧਮਕੀ ਜਾਂ ਫੋਨ ਜਾਂ ਕੋਈ ਕਿਸ ਤਰ੍ਹਾਂ ਦੀ ਕੋਈ ਮੰਗ, ਕੋਈ ਲੜਾਈ ਝਗੜਾ? ਫਾਇਰ ਕਿਸ
ਇਹਦੇ ਬਾਰੇ ਮੈਂ ਹੁਣ ਕੋਈ ਗੱਲ ਨਹੀਂ ਕਰਨਾ ਚਾਹਾਂਗਾ, ਮੈਂ ਆਣ ਕੇ ਕਰਦਾ ਕੋਈ।
ਠੀਕ ਸਰ।
ਨਾਮ ਅਨੁਪਾਲ ਹੈ।
ਅੰਕਲ, ਕੀ ਗੱਲ ਕੀ ਹੋਈ?
ਗੱਲ ਇੱਦਾਂ ਹੋਈ ਹੈ ਵੀ ਇੱਕੋ ਦਮ ਅਸੀਂ ਤਾਂ ਆਪਣੇ ਆਪਣੇ ਕਮਰੇ 'ਚ ਬੈਠੇ ਹੋਏ ਸੀ, ਇੱਕੋ ਦਮ ਫਾਇਰਿੰਗ ਹੋਈ ਹੈ। ਦਰਾਣੀ ਮੇਰੀ ਹੈ ਉਹ ਜਿਹਦੇ ਗੋਲੀ ਲੱਗੀ ਹੈ ਅਤੇ ਉਹ ਦੁਕਾਨ 'ਚ ਕੋਈ ਸਮਾਨ ਲੈਣ ਵਾਸਤੇ ਗਈ ਸੀ ਅਤੇ ਇੱਕੋ ਦਮ ਹੀ ਉਹਦੇ ਰੋਣ ਦੀ ਆਵਾਜ਼ ਆਈ ਅਤੇ ਗੋਲੀ ਚੱਲਣ ਦੀ ਆਵਾਜ਼ ਆਈ ਹੈ ਅਤੇ ਮੈਂ ਇੱਕਦਮ ਕਮਰੇ 'ਚੋਂ ਬਾਹਰ ਆਈ ਹਾਂ ਅਤੇ ਦੇਖਿਆ ਉੱਥੇ ਖੂਨੋ ਖੂਨ ਹੋਈ ਪਈ ਸੀ ਉੱਥੇ ਉਹ। ਫਿਰ ਆਪਣਾ ਮਤਲਬ ਕਿ ਸਾਡੇ ਕੋਈ ਰਿਸ਼ਤੇਦਾਰ ਹੈਗੇ ਆ, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਕੋਲ ਆਪਣੀ ਪਰਸਨਲ ਫਾਈਨ ਰਾਈਫਲ ਹੈਗੀ ਉਹਨਾਂ ਕੋਲ। ਉਹਨਾਂ ਨੇ ਗੋਲੀਆਂ ਚਲਾਈਆਂ, ਉਹ ਭੱਜ ਗਏ। ਫਿਰ ਉਹ ਚਾਰ ਪੰਜ ਬੰਦੇ ਹੈਗੇ ਸੀ ਉਹ।
ਕੌਣ ਬੰਦੇ, ਪਤਾ ਲੱਗਾ ਕਿਹਨਾਂ ਨੇ ਚਲਾਈ?
ਨਹੀਂ ਜੀ, ਨਹੀਂ ਪਤਾ, ਉਹ ਭੱਜ ਗਏ। ਅਸੀਂ ਤਾਂ ਅੰਦਰ ਬੈਠੇ ਹੋਏ ਸੀ ਸਾਰੇ ਜਣੇ।
ਕਾਹਤੇ ਆਏ ਹੋ?
ਸਰ ਪਤਾ ਨਹੀਂ ਸਰ, ਸਾਹਮਣੇ ਸ਼ੋਪ ਹੈਗੀ ਉਹ ਉਹਨਾਂ ਨੇ ਦੇਖਿਆ ਵੀ ਉਹ ਚਾਰ।
ਤੁਹਾਡੀ ਕਾਹਦੀ ਦੁਕਾਨ?
ਸਾਡੀ ਸਰ ਆਪਣਾ ਪਾਰਲਰ ਹੈਗਾ, ਸਲੂਨ ਹੈਗਾ ਇਹਨਾਂ ਦਾ ਦਰਾਣੀ ਦਾ।
ਤੁਹਾਡੇ ਵੱਲੋਂ ਕਿੰਨੇ ਫਾਇਰ ਹੋਏ?
ਤੇ ਲੜਕੀ ਸਲੂਨ 'ਚ ਬੈਠੀ ਸੀ?
ਹਾਂਜੀ।
ਤੁਸੀਂ ਕਿੰਨੇ ਫਾਇਰ ਕੀਤੇ ਸੀ ਤੁਹਾਡੀ?
ਸਰ ਮੈਨੂੰ ਕੁਛ ਨਹੀਂ ਆਈਡੀਆ ਸੀ ਕਿੰਨੇ ਫਾਇਰ ਹੋਏ ਜੀ।
ਨਹੀਂ, ਤੁਸੀਂ ਵੀ ਫਾਇਰਿੰਗ ਕੀਤੀ ਉਹਨਾਂ ਦੇ?
ਮਤਲਬ ਟੋਟਲ ਫਾਇਰ ਸਰ ਪੰਜ ਹੋਏ ਆ, ਟੋਟਲ ਫਾਇਰ ਪੰਜ ਹੋਏ ਆ, ਪਰ ਇਹ ਨਹੀਂ ਪਤਾ ਸਾਡੇ ਵੱਲੋਂ ਕਿੰਨੇ ਫਾਇਰ ਹੋਏ ਆ।
ਤੁਸੀਂ ਜਵਾਬੀ ਫਾਇਰਿੰਗ ਕੀਤੀ?
ਹਾਂਜੀ।
ਤੁਹਾਡੇ ਕੋਲ ਪਿਸਟਲ ਹੈਗਾ ਸੀ?
ਨਹੀਂ ਸਰ, ਸਾਡੇ ਕੋਲ ਨਹੀਂ ਹੈਗਾ ਪਿਸਟਲ ਸਰ।
ਤੇ ਜਿਹੜੇ ਫਾਇਰ, ਤੁਹਾਡੀ ਗੋਲੀ ਜਿਹੜੀ ਲੱਗੀ, ਉਹ ਕਿੱਥੇ ਕਿੱਥੇ ਲੱਗੀ ਹੈ ਜਿਹਦੇ?
ਸਰ ਪੈਰ 'ਤੇ ਲੱਗੀ ਸਰ ਗੋਲੀ ਸਰ।
ਤੇ ਹੁਣ ਕਿੱਥੇ ਲੱਗੀ?
ਹੌਸਪੀਟਲ ਸਰ ਲੈ ਗਏ ਉਹਨੂੰ।
ਠੀਕ ਹੈ ਕੰਡੀਸ਼ਨ?
ਸਰ ਹਾਲੇ ਕੋਈ ਪਤਾ ਨਹੀਂ ਸਰ।
ਕੀ ਮੰਗ ਕਰਦੇ ਜੀ?
ਪਤਾ ਨਹੀਂ ਸਰ, ਪੈਸੇ ਦੀ ਮੰਗ ਕੀਤੀ ਹੈ।
ਹੈਂ?
ਹਸਬੈਂਡ ਆ ਗਏ, ਉਹਨਾਂ ਨਾਲ ਗੱਲ ਕਰ ਲਓ।
ਗਊਸ਼ਾਲਾ ਰੋਡ ਦੇ ਉੱਤੇ ਵਿਪਨ ਕੁਮਾਰੀ ਵਾਈਫ ਆਫ ਕੁਲਦੀਪ ਕੁਮਾਰ, ਇਹਨਾਂ ਦੇ ਸ਼ਟਰ ਲਾਇਆ ਸੀ ਤੇ ਇਹਨਾਂ ਦੇ ਸ਼ਟਰ ਤੋਂ ਬੰਦ ਦੇ ਬਾਹਰ ਹੀ ਗੋਲੀ ਚਲਾ ਗਏ। ਉਹ ਫਿਰ ਇਹਦੇ ਲੇਡੀ ਦੇ ਲੱਤ ਦੇ ਵਿੱਚ ਲੱਗੀ ਹੈ। ਉਹ ਹੁਣ ਹਸਪੀਟਲ ਹੈਗਾ, ਐਸਐਚਓ ਸਾਡਾ ਉੱਥੇ ਆ, ਮੈਂ ਹਸਪੀਟਲ ਆਇਆ ਸੀ ਤੇ ਕੋਈ ਗੱਲ ਨਹੀਂ, ਫੜਾਂਗੇ ਇਹਨਾਂ ਨੂੰ ਵੀ। ਅੱਜ ਵੀ ਤੁਹਾਨੂੰ ਪਤਾ ਹੈ ਦੁਪਹਿਰੇ ਕੀਤੀ ਹੈ ਜਿਹੜੀ ਕਾਨਫਰੰਸ ਐਸਐਸਪੀ ਸਾਹਿਬ ਵੱਲੋਂ, ਉਹ ਵੀ ਸਾਡੇ ਇੱਥੇ ਜੰਡਿਆਲੇ ਦੇ ਵਿੱਚ ਆਪਣੇ ਮਿੰਟਾਂ ਦੇ ਸੁਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ, ਉਹਦੇ ਵਿੱਚ ਅਸੀਂ ਚਾਰੇ ਦੇ ਚਾਰੇ ਬੰਦੇ ਰਾਉਂਡ ਅਪ ਕਰ ਲਏ। ਦੋ ਪਹਿਲਾਂ ਫੜੇ ਸੀ ਅੱਜ ਸਵੇਰੇ, ਉਹਨਾਂ ਦੀ ਪੁੱਛਗਿੱਛ ਦੇ ਉੱਤੇ ਦੋ ਬੰਦੇ ਸਾਡੇ ਕੋਲ ਫਿਰ ਮਿਲੇ ਜਿਨ੍ਹਾਂ ਨੇ ਪੁਲਿਸ ਤੇ ਫਾਇਰ ਕੀਤੀ ਸਾਡੇ ਐਸਐਚਓ ਸਾਹਿਬ ਤੇ, ਉਹਦੇ ਫਾਇਰਿੰਗ ਦੇ ਵਿੱਚ ਉਹਦੇ ਵੀ ਗੋਲੀ ਲੱਗੀ ਹੈ।
ਇੱਕ ਲੱਤ ਲੱਗੀ ਦੋਵਾਂ ਲੱਤਾਂ ਤੇ ਗੋਲੀਆਂ?
ਤੇ ਨਹੀਂ, ਇੱਕ ਇੱਕ ਲੱਤ ਤੇ।
ਸਰ, ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਇਹਦੀ ਇਹਨਾਂ ਦੇ ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੰਘੀ ਆ।
ਸਰ, ਦੱਸਿਆ ਜਾ ਰਿਹਾ ਪਹਿਲਾਂ ਥ੍ਰੈਟ ਕਾਲਾਂ ਵੀ ਆਉਂਦੀਆਂ ਰਹੀਆਂ ਨੇ।
ਹਾਂ, ਥ੍ਰੈਟ ਦਾ ਪਤਾ ਲੱਗਿਆ ਆ, ਥ੍ਰੈਟ ਕਾਲ ਇਹਨਾਂ ਨੂੰ ਵੀ ਆਈ ਹੈ, ਉਹਦੇ ਚੱਲ ਰਿਹਾ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਟੋਟਲ ਕਿੰਨੇ ਫਾਇਰ ਹੋਏ ਆ, ਉਹਨਾਂ ਵੱਲੋਂ ਕਿੰਨੇ ਕੀਤੇ ਗਏ, ਇਹਨਾਂ ਵੱਲੋਂ ਵੀ?
ਇਹ ਮੈਂ ਤਾਂ ਜੀ ਹਸਪੀਟਲ ਹੀ ਆਇਆ, ਬਾਕੀ ਮੌਕੇ ਤੇ ਜਾ ਕੇ ਦੇਖਦਾ, ਪਰ ਜੋ ਇਹਨਾਂ ਦਾ ਕਹਿਣਾ ਆ ਦੋ ਤਿੰਨ ਫਾਇਰ ਹੋਏ ਆ।
ਕਿੰਨਾਂ ਵੱਲੋਂ ਥ੍ਰੈਟ ਕਾਲ ਆਈ ਇਹਨਾਂ ਨੂੰ?
ਥ੍ਰੈਟ ਦਾ ਜੀ ਇਹ ਕਲੀਅਰ ਕਰਦੇ ਆ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ, ਉਹਦਾ ਸਾਡਾ ਚੱਲ ਰਿਹਾ। ਅਜੇ ਇੱਥੇ ਦੱਸਣਾ ਤਾਂ ਨਹੀਂ ਮੁਨਾਸਬ ਨਾ। ਇੱਥੇ ਜੰਡਿਆਲੇ 'ਚ ਜਿੰਨੀਆਂ ਵੀ ਅੱਗੇ ਗੋਲੀਆਂ ਚੱਲੀਆਂ, 100% ਅਸੀਂ ਸਾਰੇ ਬੰਦੇ ਫੜੇ ਆ, ਸਲਾਖਾਂ ਦੇ ਅੰਦਰ ਭੇਜੇ ਤੇ ਇਹ ਵੀ ਜਲਦੀ ਤੋਂ ਜਲਦੀ 2-3 ਦਿਨ ਦੇ ਅੰਦਰ ਅੰਦਰ ਫੜਨ ਦੀ ਕੋਸ਼ਿਸ਼ ਕਰਾਂਗੇ।
ਕੁਛ ਸਮਝ ਲੱਗ ਗਈ ਕੋਈ ਕੀ ਕਾਰਨ ਕੀ ਹੋ ਸਕਦਾ ਭਾਵੇਂ ਕੀ?
ਕਾਰਨ ਦਾ ਤਾਂ ਹੁਣ ਜਿੱਦਾਂ ਉਹ ਜਿਹੜਾ ਪਹਿਲਾਂ ਹੁਣ ਤੁਹਾਡੇ ਸਾਹਮਣੇ ਵੀ ਆ, ਤੁਸੀਂ ਸਵੇਰੇ ਐਸਐਸਪੀ ਸਾਹਿਬ ਤੋਂ ਵੀ ਉਹਨਾਂ ਨੇ ਤੁਹਾਨੂੰ ਦਿੱਤੀ ਆ, ਪੀਸੀ ਕੀਤੀ ਆ, ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ। ਹੁਣ ਇਹਨਾਂ ਦਾ ਵੀ ਜਿਹੜੀ ਹੈਗੀ ਆ, ਉਹ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਇਨਵੈਸਟੀਗੇਟ ਕਰਾਂਗੇ।
ਸਰ, ਜੋ ਥ੍ਰੈਟ ਕਾਲਾਂ ਆ ਰਹੀਆਂ ਵਾ, ਇਹਦੇ ਸੰਬੰਧ ਵਿੱਚ ਜਿਹੜਾ ਸਾਈਬਰ ਕ੍ਰਾਈਮ ਉਹਦੇ ਵੱਲੋਂ ਕਿੰਨੀ ਕੁ ਹੋ ਰਹੀ ਹੈ?
ਦੇਖੋ, ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਆ। ਜਿਹੜੀ ਸਾਡਾ ਸੈੱਲ ਹੈਗਾ, ਉਹਦੀ ਮਦਦ ਨਾਲ, ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆ ਪਹਿਲੇ ਟਰੇਸ ਕੀਤੇ ਆ। ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜ਼ਿਲ੍ਹੇ ਦਾ ਤੇ ਉਹਦੀ ਕਾਫੀ ਮਦਦ ਆ ਸਾਡਾ ਇਸ ਕੰਮ 'ਚ।